ਆਪਣੀ ਜ਼ਿੰਦਗੀ, ਆਪਣਾ ਜੀਵਨ ਹੈ, ਮੈਂ ਦਾਅ ਤੇ ਲਾ ਕੇ ਬੈਠਾ। ਮੈਂ ਕੋਈ ਡਰਾਮਾ ਨਹੀਂ ਕਰ ਰਿਹਾ, ਮੈਂ ਕੋਈ ਦਿਖਾਵਾ ਨਹੀਂ ਕਰ ਰਿਹਾ। ਇੱਥੋਂ ਤੱਕ ਵੀ ਉਹਨਾਂ ਨੇ ਸਾਨੂੰ ਕਿਹਾ, ਅਸੀਂ ਮਿਲਣ ਗਏ ਆ, ਬਈ ਤੁਸੀਂ ਆਪਣੀ ਚੌਕਸੀ ਵਧਾ ਦਿਓ, ਆਪਣੀ ਵਲੰਟੀਅਰ ਫੋਰਸ ਵਧਾ ਦਿਓ, ਤੁਹਾਡੀ ਪਹਿਰੇਦਾਰੀ ਦੇ ਵਿੱਚ ਕੋਈ ਕਮੀ ਨਹੀਂ ਰਹਿਣੀ ਚਾਹੀਦੀ। ਜੇ ਤੁਹਾਡੀ ਪਹਿਰੇਦਾਰੀ 'ਚ ਕਿਸੇ ਕਮੀ ਕਾਰਨ, ਤੁਹਾਡੀ ਫੋਰਸ ਦੀ ਤਾਇਨਾਤੀ ਦੀ ਕਿਸੇ ਕਮੀ ਕਾਰਨ ਪੁਲਿਸ ਚੱਕਣ ਦੇ ਵਿੱਚ ਮੈਨੂੰ ਕਾਮਯਾਬ ਹੋ ਗਈ, ਤਾਂ ਇਹ ਸਭ ਤੋਂ ਮਾੜੀ ਗੱਲ ਹੋਊਗੀ, ਮੇਰੀ ਸਿਆਸੀ ਮੌਤ ਹੋਊਗੀ ਇਹ। ਤੁਸੀਂ ਮੇਰੀ ਸਿਆਸੀ ਮੌਤ ਨਾ ਕਰਵਾ ਦਿਓ। ਸੋ ਉਹਨਾਂ ਦੀਆਂ ਇੱਥੋਂ ਤੱਕ ਜਿਹੜੇ ਸਖਤ ਸ਼ਬਦ ਹੈ, ਇੱਥੋਂ ਤੱਕ ਆਪਣੀਆਂ ਵਰਕਰਾਂ ਨੂੰ, ਆਪਣੇ ਕਿਸਾਨਾਂ ਨੂੰ, ਕਿਸਾਨ ਜਥੇਬੰਦੀਆਂ ਨੂੰ ਹਦਾਇਤ ਹੈ, ਸੁਪਰੀਮ ਕੋਰਟ ਨੂੰ, ਸੈਂਟਰ ਸਰਕਾਰ ਨੂੰ ਉਹਨਾਂ ਦੀ ਭਾਵਨਾ ਪ੍ਰਗਟ ਕਰਤੀ। ਇਹਦੇ ਬਾਵਜੂਦ ਵੀ ਜੇ ਸੁਪਰੀਮ ਕੋਰਟ ਇਹੋ ਜਿਹੀਆਂ ਹਦਾਇਤਾਂ ਕਰਦੀ ਹੈ ਪੰਜਾਬ ਸਰਕਾਰ ਨੂੰ, ਤਾਂ ਅਸੀਂ ਉਹਦਾ ਸਾਹਮਣਾ ਕਰਨ ਨੂੰ ਵੀ ਤਿਆਰ ਹੈ। ਅਸੀਂ ਉੱਤੇ ਵੀ ਡੱਲੇਵਾਲ ਸਾਹਿਬ ਨੂੰ ਕਹਿਤਾ ਸੀਗਾ ਵੀ ਅਸੀਂ ਖੁਦ ਇਕੱਲੇ ਵਲੰਟੀਅਰ ਨਹੀਂ, ਅਸੀਂ ਆਗੂ ਹੈ, ਸਾਰੀ ਰਾਤ ਪਹਿਰਾ ਦੇਵਾਂਗੇ।
जिम्मेदारी प्रधानमंत्री नरेंद्र मोदी जी की होगी। और हम पुनः ये बात रिपीट कर रहे हैं, हम लोगों का आंदोलन बिल्कुल शांतिपूर्ण ढंग से चल रहा है, आगे भी हम शांतिपूर्ण ढंग से अपना आंदोलन कर रहे हैं। और अगर सरकार चाहती है, कोई जोर जबरदस्ती करना चाहती है, तो सरकार को हमारी लाशों के ऊपर से गुजरना पड़ेगा। अगर संवैधानिक संस्थाएं, अगर सरकार हमारी लाशों के ऊपर से गुजरना चाहती है, तो वो फिर उनका अपना फैसला होगा। हम पूरे देश के किसानों से, खासकर पंजाब और हरियाणा के किसानों से, खासकर नौजवानों से हम ये निवेदन करते हैं, हम ये प्रार्थना करते हैं कि सरदार जगजीत सिंह डल्लेवाल जी अगली पीढ़ी के भविष्य को बचाने की लड़ाई जो गांधीवादी तरीके से लड़ रहे हैं, अपने शरीर के ऊपर कष्ट झेल के जो लड़ाई लड़ रहे हैं, हम सब की जिम्मेदारी बनती है कि हम अधिक से अधिक संख्या में मोर्चों पे पहुंच के उनकी पहरेदारी करने का, एज ए वॉलंटियर के तौर पे ड्यूटी निभाने की अपनी जिम्मेदारी पूरी करें।
ਦੂਜਾ ਜਿਹੜਾ ਰਸਤਾ ਹੈਗਾ ਵੀ ਮੇਰੇ ਮਰਨ ਤੋਂ ਬਾਅਦ ਮੈਂ ਆਪਣੀ ਜ਼ਿੰਦਗੀ, ਆਪਣਾ ਜੀਵਨ ਹੈ, ਮੈਂ ਦਾਅ ਤੇ ਲਾ ਕੇ ਬੈਠਾ। ਮੈਂ ਕੋਈ ਡਰਾਮਾ ਨਹੀਂ ਕਰ ਰਿਹਾ, ਮੈਂ ਕੋਈ ਦਿਖਾਵਾ ਨਹੀਂ ਕਰ ਰਿਹਾ। ਇੱਥੋਂ ਤੱਕ ਵੀ ਉਹਨਾਂ ਨੇ ਸਾਨੂੰ ਕਿਹਾ, ਅਸੀਂ ਮਿਲਣ ਗਏ ਆ, ਬਈ ਤੁਸੀਂ ਆਪਣੀ ਚੌਕਸੀ ਵਧਾ ਦਿਓ, ਆਪਣੀ ਵਲੰਟੀਅਰ ਫੋਰਸ ਵਧਾ ਦਿਓ, ਤੁਹਾਡੀ ਪਹਿਰੇਦਾਰੀ ਦੇ ਵਿੱਚ ਕੋਈ ਕਮੀ ਨਹੀਂ ਰਹਿਣੀ ਚਾਹੀਦੀ। ਜੇ ਤੁਹਾਡੀ ਪਹਿਰੇਦਾਰੀ 'ਚ ਕਿਸੇ ਕਮੀ ਕਾਰਨ, ਤੁਹਾਡੀ ਫੋਰਸ ਦੀ ਤਾਇਨਾਤੀ ਦੀ ਕਿਸੇ ਕਮੀ ਕਾਰਨ ਪੁਲਿਸ ਚੱਕਣ ਦੇ ਵਿੱਚ ਮੈਨੂੰ ਕਾਮਯਾਬ ਹੋ ਗਈ, ਤਾਂ ਇਹ ਸਭ ਤੋਂ ਮਾੜੀ ਗੱਲ ਹੋਊਗੀ, ਮੇਰੀ ਸਿਆਸੀ ਮੌਤ ਹੋਊਗੀ ਇਹ। ਤੁਸੀਂ ਮੇਰੀ ਸਿਆਸੀ ਮੌਤ ਨਾ ਕਰਵਾ ਦਿਓ। ਸੋ ਉਹਨਾਂ ਦੀਆਂ ਇੱਥੋਂ ਤੱਕ ਜਿਹੜੇ ਸਖਤ ਸ਼ਬਦ ਹੈ, ਇੱਥੋਂ ਤੱਕ ਆਪਣੀਆਂ ਵਰਕਰਾਂ ਨੂੰ, ਆਪਣੇ ਕਿਸਾਨਾਂ ਨੂੰ, ਕਿਸਾਨ ਜਥੇਬੰਦੀਆਂ ਨੂੰ ਹਦਾਇਤ ਹੈ, ਸੁਪਰੀਮ ਕੋਰਟ ਨੂੰ, ਸੈਂਟਰ ਸਰਕਾਰ ਨੂੰ ਉਹਨਾਂ ਦੀ ਭਾਵਨਾ ਪ੍ਰਗਟ ਕਰਤੀ। ਇਹਦੇ ਬਾਵਜੂਦ ਵੀ ਜੇ ਸੁਪਰੀਮ ਕੋਰਟ ਇਹੋ ਜਿਹੀਆਂ ਹਦਾਇਤਾਂ ਕਰਦੀ ਹੈ ਪੰਜਾਬ ਸਰਕਾਰ ਨੂੰ, ਤਾਂ ਅਸੀਂ ਉਹਦਾ ਸਾਹਮਣਾ ਕਰਨ ਨੂੰ ਵੀ ਤਿਆਰ ਹੈ। ਅਸੀਂ ਉੱਤੇ ਵੀ ਡੱਲੇਵਾਲ ਸਾਹਿਬ ਨੂੰ ਕਹਿਤਾ ਸੀਗਾ ਵੀ ਅਸੀਂ ਖੁਦ ਇਕੱਲੇ ਵਲੰਟੀਅਰ ਨਹੀਂ, ਅਸੀਂ ਆਗੂ ਹੈ, ਸਾਰੀ ਰਾਤ ਪਹਿਰਾ ਦੇਵਾਂਗੇ।
जिम्मेदारी प्रधानमंत्री नरेंद्र मोदी जी की होगी। और हम पुनः ये बात रिपीट कर रहे हैं, हम लोगों का आंदोलन बिल्कुल शांतिपूर्ण ढंग से चल रहा है, आगे भी हम शांतिपूर्ण ढंग से अपना आंदोलन कर रहे हैं। और अगर सरकार चाहती है, कोई जोर जबरदस्ती करना चाहती है, तो सरकार को हमारी लाशों के ऊपर से गुजरना पड़ेगा। अगर